ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ, ਆਪਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਹੁੰਦੇ ਹਾਂ। ਇਹ ਛੋਟੀ ਜਿਹੀ ਸੀਰੀਜ਼ ਸ਼ੁਰੂ ਕੀਤੀ ਹੈ ਜਿਹਦੇ ਵਿੱਚ ਉਹਨਾਂ ਦੇ ਸ਼ਹੀਦੀ ਦੇ ਕਾਰਨਾਂ ਦੇ ਉੱਤੇ ਆਪਾਂ ਗੱਲ ਕਰਨੀ ਹੈ। ਮੁੱਢਲੇ ਰੂਪ ਦੇ ਵਿੱਚ ਜਿਹੜੇ ਕਾਰਨ ਕੁਝ ਵਿਦਵਾਨਾਂ ਨੇ ਮਿੱਥੇ ਨੇ, ਇਸ ਵੀਡੀਓ ਦੇ ਵਿੱਚ ਆਪਾਂ ਉਹਨਾਂ ਕਾਰਨਾਂ ਦਾ ਜ਼ਿਕਰ ਕਰਾਂਗੇ ਤੇ ਅੱਗੇ ਇਹਨਾਂ ਉੱਤੇ ਵਿਸਥਾਰ ਦੇ ਨਾਲ ਚਰਚਾ ਵੀ ਕਰਾਂਗੇ। ਸਭ ਤੋਂ ਪਹਿਲਾ ਕਾਰਨ ਤੇ ਅਸੀਂ ਗੁਰਬਾਣੀ ਸੰਪਾਦਨ ਹੈ ਜਿਹੜਾ ਉਹਨੂੰ ਮੰਨ ਸਕਦੇ ਹਾਂ। ਗੁਰੂ ਮਹਾਰਾਜ ਨੇ ਕੇਵਲ ਗੁਰੂ ਸਾਹਿਬਾਨ ਦੀ ਬਾਣੀ ਨੂੰ ਹੀ ਆਦਿ ਗ੍ਰੰਥ ਦੀ ਪੋਥੀ ਦੇ ਵਿੱਚ ਦਰਜ ਕੀਤਾ, ਸਗੋਂ ਉਹਨਾਂ ਭਗਤਾਂ ਨੂੰ ਵੀ ਬਰੋਬਰ ਦੀ ਥਾਂ ਦਿੱਤੀ ਜਿਨ੍ਹਾਂ ਨੂੰ ਧਾਰਮਿਕ ਸਥਾਨਾਂ ਦੇ ਉੱਤੇ ਜਾਣ ਦੀ ਮਨਾਹੀ ਸੀਗੀ, ਜਿਨ੍ਹਾਂ ਨੂੰ ਧਾਰਮਿਕ ਗ੍ਰੰਥ ਪੜ੍ਹਨ ਦੀ ਮਨਾਹੀ ਸੀਗੀ। ਉਹਨਾਂ ਨੂੰ ਵੀ ਆਪਣੇ ਬਰੋਬਰ ਬਿਠਾਇਆ। ਬਰੋਬਰ ਹੀ ਨਹੀਂ ਬਿਠਾਇਆ, ਉਹਨਾਂ ਦੇ ਸਿਰ ਦੇ ਉੱਤੇ ਵੀ ਚੰਦੋਆ ਹੈ ਜਿਹੜਾ ਉਹ ਤਾਣ ਦਿੱਤਾ। ਉਹਨਾਂ ਦੀ ਬਾਣੀ ਨੂੰ ਚਵਰ ਹੋਣ ਲੱਗ ਪਿਆ, ਸਾਰੀ ਦੁਨੀਆ ਉਹਨਾਂ ਨੂੰ ਨਤਮਸਤਕ ਹੋਣ ਲੱਗ ਪਈ। ਤੇ ਇਹ ਪਹਿਲੀ ਵਾਰੀ ਇਸ ਧਰਤੀ ਦੇ ਉੱਤੇ ਵਾਪਰਿਆ ਸੀਗਾ ਜਦੋਂ ਇਸ ਤਰੀਕੇ ਦਾ ਕੋਈ ਗ੍ਰੰਥ ਤਿਆਰ ਹੋਇਆ ਹੋਵੇ ਜਿਹਦੇ ਪੈਰਲਲ ਹੋਰ ਕਿਸੇ ਗ੍ਰੰਥ ਨੂੰ ਕੋਈ ਥਾਂ ਹੀ ਨਾ ਦਿੱਤੀ ਗਈ ਹੋਵੇ ਜਾਂ ਕੋਈ ਗ੍ਰੰਥ ਥਾਂ ਹਾਸਲ ਕਰ ਹੀ ਨਾ ਸਕਦਾ ਹੋਵੇ। ਜਿਨ੍ਹਾਂ ਸ਼ੂਦਰਾਂ ਨੂੰ ਦੁਰਕਾਰਿਆ ਗਿਆ ਉਹਨਾਂ ਨੂੰ ਇੱਜ਼ਤ ਮਾਣ ਆਪਣੇ ਬਰੋਬਰ ਦਿੱਤਾ। ਇਹ ਗੱਲ ਉਹਨਾਂ ਲੋਕਾਂ ਨੂੰ ਕਦੇ ਵੀ ਭਾ ਨਹੀਂ ਸਕੀ ਜਿਹੜੇ ਇਹਨਾਂ ਦਾ ਸ਼ੋਸ਼ਣ ਕਰਦੇ ਰਹੇ ਸੀਗੇ। ਸੋ ਉਹਨਾਂ ਨੇ ਵੀ ਸਰਕਾਰੀ ਦਰਬਾਰੇ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਜਾ ਕੇ ਚੁਵਾਤੀਆਂ ਲਾਈਆਂ। ਦੂਸਰਾ ਕਾਰਨ ਇਹਦੇ ਨਾਲ ਹੀ ਸੰਬੰਧਿਤ ਸੀਗਾ, ਉਹ ਸੀ ਜਦੋਂ ਮਹਾਰਾਜ ਆਦਿ ਗ੍ਰੰਥ ਦੀ ਪੋਥੀ ਦਾ ਸੰਕਲਨ ਕਰ ਰਹੇ ਸੀਗੇ, ਉਦੋਂ ਚਾਰ ਭਗਤ ਹੈ ਜਿਹੜੇ ਮੰਨੇ ਜਾਂਦੇ ਆ ਵੀ ਉਹ ਲਾਹੌਰ ਤੋਂ ਆਏ ਸੀਗੇ। ਉਹਨਾਂ ਨੇ ਆ ਕੇ ਆਪਣੀ ਰਚਨਾ ਸੁਣਾਈ, ਪਰ ਉਹ ਗੁਰੂ ਸਾਹਿਬ ਦੀ ਕਸਵੱਟੀ ਤੇ ਖਰੀ ਨਾ ਉਤਰੀ। ਫਿਰ ਉਹਨਾਂ ਵਿੱਚੋਂ ਇੱਕ ਕਾਹਨਾ ਸੀਗਾ ਜਿਹੜਾ ਉਹ ਗੁਰੂ ਸਾਹਿਬ ਨੂੰ ਕਾਫੀ ਬੋਲ ਕਬੋਲ ਬੋਲ ਰਿਹਾ ਸੀਗਾ। ਉਹ ਅੱਗੇ ਚੰਦੂ ਦਾ ਰਿਸ਼ਤੇਦਾਰ ਸੀਗਾ ਤੇ ਉਹਨੇ ਵੀ ਗੁਰੂ ਸਾਹਿਬ ਨੂੰ ਧਮਕੀ ਦਿੱਤੀ ਸੀ ਕਿ ਮੈਂ ਤੁਹਾਨੂੰ ਦੇਖ ਲਵਾਂਗਾ। ਅੱਗੇ ਫੇਰ ਮੰਨਿਆ ਜਾਂਦਾ ਹੈ ਕਿ ਸਰਕਾਰੀ ਦਰਬਾਰੇ ਇਹ ਵੀ ਗੱਲ ਪਹੁੰਚੀ ਕਈ ਤਰੀਕਿਆਂ ਦੇ ਨਾਲ ਚੁਵਾਤੀਆਂ ਲਾ ਕੇ।
ਆਪਾਂ ਨੂੰ ਪਤਾ ਹੈ ਅਕਬਰ ਦੇ ਮੌਕੇ ਵੀ ਇਹ ਗੱਲ ਆਖੀ ਗਈ ਸੀ ਵੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਤੇ ਇਸਲਾਮ ਦੀ ਤੋਹੀਨ ਕੀਤੀ ਗਈ ਹੈ, ਤੇ ਫਿਰ ਬਕਾਇਦਾ ਉਹਨੇ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਵਾਕ ਸੁਣੇ ਸਨ ਤੇ ਉਹ ਨਤਮਸਤਕ ਹੋਇਆ ਸੀਗਾ ਜੀ। ਤੀਸਰਾ ਇਹਦੇ ਵਿੱਚ ਇੱਕ ਕਾਰਨ ਜਿਹੜਾ ਆਪਾਂ ਦੇਖਦੇ ਹਾਂ, ਉਹ ਬੀਰਬਲ ਤੇ ਉਹਦੀ ਸੋਚ ਵਰਗੇ ਲੋਕ ਸਨ। ਬੀਰਬਲ ਨੇ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਪਾਸੋਂ ਟੈਕਸ ਮੰਗਿਆ ਸੀਗਾ ਤੇ ਇੱਥੋਂ ਤੱਕ ਵੀ ਆਖਿਆ ਸੀ ਵੀ ਉਹ ਮੁਹਿੰਮ ਤੇ ਜਾ ਰਿਹਾ, ਜੇ ਟੈਕਸ ਨਾ ਦਿੱਤਾ ਤੇ ਫਿਰ ਉਹ ਆ ਕੇ ਸਤਿਗੁਰੂ ਦੇ ਨਾਲ ਆਡਾ ਲਾਏਗਾ, ਪਰ ਉਹ ਉੱਥੇ ਹੀ ਰਹਿ ਗਿਆ। ਪਰ ਉਹਦੀ ਸੋਚ ਹੈ ਜਿਹੜੀ ਉਹ ਕੁਝ ਲੋਕਾਂ ਦੇ ਵਿੱਚ ਖਿਲਰੀ ਹੋਈ ਸੀਗੀ ਜੀ। ਫਿਰ ਇਹਦੇ ਨਾਲ ਹੀ ਰਾਜਨੀਤਿਕ ਲੋਕ ਵੀ ਜਿਹੜੇ ਸੀਗੇ, ਉਹਨਾਂ ਦੀ ਨਜ਼ਰ ਦੇ ਅੰਦਰ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜਿਹੜੇ ਆ ਉਹ ਰੜਕ ਰਹੇ ਸੀਗੇ, ਕਿਉਂਕਿ ਆਪਾਂ ਦੇਖਦੇ ਹਾਂ ਅਕਬਰ ਬਾਦਸ਼ਾਹ ਗੁਰੂ ਸਾਹਿਬ ਦਾ ਬੜਾ ਸਤਿਕਾਰ ਕਰਦਾ ਸੀਗਾ। ਗੁਰੂ ਸਾਹਿਬ ਦੇ ਕਹਿਣ ਦੇ ਉੱਤੇ ਉਹਨੇ ਝੱਟ ਪੰਜਾਬ ਦੇ ਕਿਸਾਨਾਂ ਦਾ ਛੇਵੇਂ ਹਿੱਸੇ ਦਾ ਲਗਾਨ ਮਾਫ ਕੀਤਾ। ਗੁਰੂ ਮਹਾਰਾਜ ਨੇ ਨਵੇਂ ਸ਼ਹਿਰ ਵਸਾਏ, ਸਿੱਖਾਂ ਦੇ ਅੰਦਰ ਵਪਾਰ ਨੂੰ ਜਿਹੜਾ ਸੀਗਾ, ਘੋੜਿਆਂ ਦੇ ਵਪਾਰ ਨੂੰ ਖਾਸ ਤੌਰ ਤੇ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਉਤਸ਼ਾਹਿਤ ਕੀਤਾ, ਜਿਹਦੇ ਕਰਕੇ ਸਿੱਖ ਅਮੀਰ ਹੋਣੇ ਸ਼ੁਰੂ ਹੋ ਗਏ। ਤੇ ਜਦੋਂ ਬੰਦੇ ਅਮੀਰ ਹੁੰਦੇ ਆ ਤੇ ਕੁਦਰਤੀ ਹੈ ਉਹਨਾਂ ਦੀ ਤਾਕਤ ਹੈ ਜਿਹੜੀ ਉਹ ਪੋਲੀਟੀਕਲ ਪੱਖ ਤੋਂ ਵੀ ਵੱਧਦੀ ਹੈਗੀ ਹੈ ਜੀ। ਜੇ ਆਪਾਂ ਇਹ ਕਹੀਏ ਤੇ ਕੋਈ ਅਤਕਥਨੀ ਨਹੀਂ ਹੋਏਗੀ, ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸਟੇਟ ਵਿਦਨ ਸਟੇਟ ਦਾ ਜਿਹੜਾ ਕਨਸੈਪਟ ਸੀਗਾ ਉਹਨੂੰ ਵੀ ਬਹੁਤ ਸੋਹਣੇ ਢੰਗ ਦੇ ਨਾਲ ਖੜਾ ਕਰ ਦਿੱਤਾ ਸੀਗਾ ਜੀ। ਫਿਰ ਇਹਦੇ ਨਾਲ ਹੀ ਆਪਾਂ ਦੇਖਦੇ ਹਾਂ ਸਖੀ ਸਰਵਰੀਏ, ਇਹਨਾਂ ਦਾ ਗੜ੍ਹ ਸੀ ਤਰਨਤਾਰਨ ਸਾਹਿਬ ਦਾ ਇਲਾਕਾ। ਇੱਥੇ ਮਹਾਰਾਜ ਨੇ ਜਦੋਂ ਤਰਨਤਾਰਨ ਸਾਹਿਬ ਦਾ ਸਥਾਨ ਬਣਾ ਦਿੱਤਾ, ਇਹਨਾਂ ਦਾ ਗੜ੍ਹ ਟੁੱਟਿਆ। ਇਹ ਜਿਹੜਾ ਸ਼ੇਖ ਫੱਤਾ ਹੈਗਾ ਮੰਨਿਆ ਜਾਂਦਾ ਇਹ ਅਸਥਾਨ ਦੇ ਲੋਕਾਂ ਦਾ ਵੀ ਗੁਰੂ ਸਾਹਿਬ ਦੀ ਸ਼ਹਾਦਤ ਦੇ ਵਿੱਚ ਬਹੁਤ ਵੱਡਾ ਹੱਥ ਹੈ। ਪੰਜਾਬ ਦੇ ਬਹੁਤ ਵੱਡੇ ਵੱਡੇ ਸ਼ੇਖ ਸਰਵਰੀਏ, ਭਾਈ ਮੰਝ, ਭਾਈ ਬਹਿਲੋ, ਝਬਾਲ ਵਾਲੇ, ਇਹ ਸਭ ਸਿੱਖੀ ਦੇ ਵਿੱਚ ਆਏ ਗੁਰੂ ਮਹਾਰਾਜ ਦੇ ਵੇਲੇ ਛੱਡ ਕੇ। ਸੋ ਇਹ ਲੋਕ ਵੀ ਜਿਹੜੇ ਆ ਗੁਰੂ ਅਰਜਨ ਸਾਹਿਬ ਮਹਾਰਾਜ ਨਾਲ ਖਾਰ ਖਾ ਰਹੇ ਸੀਗੇ। ਫਿਰ ਇਹਦੇ ਨਾਲ ਹੀ ਜਿਹੜੇ ਸੂਫੀਆਂ ਦੇ ਚਾਰ ਸਿਲਸਿਲੇ ਪੰਜਾਬ ਦੇ ਵਿੱਚ ਸੀ, ਉਹਨਾਂ ਦੇ ਵਿੱਚੋਂ ਇੱਕ ਨਕਸ਼ਬੰਦੀ ਸੀਗੇ ਜੀ। ਇਹ ਜਿਹੜੇ ਨਕਸ਼ਬੰਦੀ ਸੀਗੇ ਜੇ, ਇਹਨਾਂ ਨੇ ਦਰਬਾਰ ਦੇ ਵਿੱਚ ਬਹੁਤ ਵੱਡੀ ਪੋਜੀਸ਼ਨ ਹਾਸਲ ਕੀਤੀ ਸੀ। ਇਹਨਾਂ ਦੀ ਗਿੱਟ ਮਿੱਟ ਸੀ ਜਹਾਂਗੀਰ ਦੇ ਨਾਲ ਪੂਰੀ। ਉਹਦਾ ਖਾਸ ਵਜ਼ੀਰ ਮੁਰਤਜ਼ਾ ਖਾਨ ਜਿਹੜਾ ਸੀਗਾ ਉਹ ਸ਼ੇਖ ਅਹਿਮਦ ਸਰਹੰਦੀ ਦਾ ਚੇਲਾ ਸੀਗਾ ਜੀ, ਤੇ ਇਹਨਾਂ ਦਾ ਬਹੁਤ ਵੱਡਾ ਹੱਥ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹਾਦਤ ਦੇ ਵਿੱਚ।
ਇੱਕ ਕਾਰਨ ਖੁਸਰੋ ਦੀ ਮਦਦ ਕਰਨਾ ਵੀ ਮੰਨਿਆ ਜਾਂਦਾ। ਇਹਦੇ ਉੱਤੇ ਆਪਾਂ ਵਿਸਥਾਰ ਨਾਲ ਗੱਲ ਕਰਾਂਗੇ ਕਿ ਕੀ ਗੁਰੂ ਸਾਹਿਬ ਨੇ ਖੁਸਰੋ ਦੀ ਮਦਦ ਕੀਤੀ ਵੀ ਸੀ ਜਾਂ ਨਹੀਂ ਕੀਤੀ ਸੀ, ਇਹ ਜਾਂ ਝੂਠਾ ਹੀ ਕਾਰਨ ਬਣਾ ਦਿੱਤਾ ਗਿਆ, ਇਹ ਇਹ ਵੀ ਹੈਗਾ। ਫਿਰ ਇਹਦੇ ਨਾਲ ਹੀ ਜਹਾਂਗੀਰ ਹੈ ਜਿਹੜਾ, ਉਹ ਕਿੰਨਾ ਮੁਤੱਸਬੀ ਹੈਗਾ, ਇਹ ਜਦੋਂ ਆਪਾਂ ਉਹਦੀ ਤੁਜਕੇ ਜਹਾਂਗੀਰੀ ਪੜ੍ਹਦੇ ਹਾਂ ਸਾਨੂੰ ਉਹਦੇ ਵਿੱਚੋਂ ਪਤਾ ਲੱਗਦਾ ਕਿ ਉਹ ਗੁਰੂ ਸਾਹਿਬ ਦੇ ਪ੍ਰਤੀ ਆਪਣੇ ਮਨ ਦੇ ਵਿੱਚ ਕਿੰਨੀ ਵੱਡੀ ਘ੍ਰਿਣਾ ਰੱਖ ਕੇ ਬੈਠਾ ਹੋਇਆ ਸੀਗਾ ਤੇ ਉਸ ਘ੍ਰਿਣਾ ਨੂੰ ਹੋਰ ਜਿਹੜਾ ਵਧਾਇਆ ਉਹ ਚੰਦੂ ਵਰਗੇ ਲੋਕਾਂ ਨੇ। ਚੰਦੂ ਵੀ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਇੱਕ ਬਹੁਤ ਵੱਡਾ ਕਾਰਨ ਹੈਗਾ ਇਹਦੇ। ਅਸੀਂ ਕਈ ਵਾਰੀ ਉਹਦੀ ਬੱਚੀ ਦੇ ਰਿਸ਼ਤੇ ਵਾਲੀ ਗੱਲ ਕਰਕੇ ਸਮਝ ਲੈਂਦੇ ਹਾਂ ਬਸ ਇੰਨਾ ਕੁ ਕਾਰਨ ਸੀ, ਨਹੀਂ, ਉਹਦੇ ਪਿੱਛੇ ਇੱਕ ਬ੍ਰਾਹਮਣਾਂ ਮੁਲਾਣਿਆਂ ਦੀ ਪੂਰੀ ਸੋਚ ਖਲੋਤੀ ਹੋਈ ਸੀ ਜਿਹਨੂੰ ਗੁਰੂ ਸਾਹਿਬ ਟੱਕਰ ਦੇ ਰਹੇ ਸੀਗੇ। ਇਹ ਬ੍ਰਾਹਮਣ ਤੇ ਮੁਲਾਣੇ ਵੀ ਕਾਰਨ ਨੇ, ਕਿਉਂਕਿ ਗੁਰਬਾਣੀ ਦਾ ਸਿਧਾਂਤ ਹੈਗਾ ਹੈ ਜੀ, ਪੰਡਤ ਮੁੱਲਾ ਜੋ ਲਿਖ ਦੀਆ ਛਾੜ ਚਲੇ ਹਮ ਕਛੂ ਨਾ ਲਿਆ। ਤੇ ਪੰਡਤ ਤੇ ਮੁਲਾਣੇ ਸਮੇਂ-ਸਮੇਂ ਦੇ ਉੱਤੇ ਸਰਕਾਰੇ ਦਰਬਾਰੇ ਜਾ ਕੇ ਗੁਰੂ ਸਾਹਿਬ ਦੇ ਪ੍ਰਤੀ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਨੇ ਜਿਹੜੀਆਂ ਉਹ ਕਰਦੇ ਰਹੇ ਹੈਗੇ ਆ। ਅਕਬਰ ਦੇ ਸਮੇਂ ਵੀ ਕੀਤੀਆਂ ਤੇ ਜਹਾਂਗੀਰ ਦੇ ਸਮੇਂ ਤੇ ਇਹਨਾਂ ਨੂੰ ਖੁੱਲ੍ਹ ਮਿਲ ਗਈ, ਕਿਉਂਕਿ ਇਹਨਾਂ ਨੂੰ ਆਪਣੇ ਵਰਗਾ ਬੰਦਾ ਟੱਕਰ ਗਿਆ ਸੀ ਜਿਹਨੂੰ ਇਹ ਵਰਤ ਸਕਦੇ ਸਨ। ਫਿਰ ਇਹਦੇ ਨਾਲ ਹੀ ਇੱਕ ਕਾਰਨ ਬਾਬਾ ਪ੍ਰਿਥੀਆ ਵੀ ਹੈਗਾ ਹੈ ਜੀ, ਹਨਾ, ਪਰ ਉਹ ਏਡਾ ਵੱਡਾ ਕਾਰਨ ਨਹੀਂ ਜਿੱਡੇ ਵੱਡੇ ਇਹ ਸਾਰੇ ਕਾਰਨ ਸੀਗੇ ਜੀ। ਉਹਨੇ ਗੁਰੂ ਸਾਹਿਬ ਦੀ ਵਿਰੋਧਤਾ ਕੀਤੀ ਹੈ, ਸੁਲਬਹੀ ਤੇ ਸੁਲਹੀ ਵਰਗਿਆਂ ਨੂੰ ਚੜ੍ਹਾ ਕੇ ਲੈ ਕੇ ਆਉਂਦਾ ਰਿਹਾ। ਜਦੋਂ ਘਰ ਪਾਟਿਆ ਹੋਵੇ ਤੇ ਬਾਹਰੋਂ ਲੋਕ ਜਿਹੜੇ ਹੈਗੇ ਆ ਉਹ ਚਵਾਤੀਆਂ ਲਾਉਂਦੇ ਹੀ ਆ, ਚੁੱਕਣਾ ਦਿੰਦੇ ਹੀ ਆ। ਪਰ ਇੱਕ ਟਾਈਮ ਦੇ ਉੱਤੇ ਆ ਕੇ ਬਾਬੇ ਪ੍ਰਿਥੀਏ ਨੇ ਗੁਰੂ ਸਾਹਿਬ ਦੀ ਗੁਰਿਆਈ ਨੂੰ ਐਕਸੈਪਟ ਕੀਤਾ ਸੀਗਾ ਜੀ। ਇਹ ਵੀ ਇੱਕ ਸੱਚੀ ਗੱਲ ਹੈਗੀ ਹੈ। ਸੋ ਇਹ ਸਾਰੇ ਜਿਹੜੇ ਕਾਰਨ ਨੇ ਉਹ ਜਦੋਂ ਰਲਦੇ ਹੈਗੇ ਆ, ਗੁਰਬਾਣੀ ਦਾ ਸੰਪਾਦਨ, ਪ੍ਰਿਥੀ ਚੰਦ, ਚੰਦੂ ਵੀ ਹੈ, ਬੀਰਬਲ ਹੈ, ਜਿਹੜੇ ਮੁਲਾਣੇ ਨੇ, ਬ੍ਰਾਹਮਣ ਨੇ, ਨਕਸ਼ਬੰਦੀ ਹੈ, ਸਖੀ ਸਰਵਰੀਏ ਹੈ, ਜਹਾਂਗੀਰ ਹੈ, ਪੋਲੀਟੀਕਲ ਸੋਚ ਹੈਗੀ ਹੈ ਉਦੋਂ ਦੀ, ਇਹ ਸਾਰੇ ਕਾਰਨ ਰਲਦੇ ਨੇ ਜਿਹਦੇ ਵਿੱਚੋਂ ਫੇਰ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕੀਤਾ ਜਾਂਦਾ ਹੈ। ਤੇ ਉਹਨਾਂ ਨੂੰ ਜਿਹੜਾ ਸ਼ਹੀਦ ਸੀ ਉਹ ਯਾਸਾ ਦੇ ਕਾਨੂੰਨ ਦੇ ਤਹਿਤ ਕੀਤਾ ਗਿਆ ਸੀਗਾ। ਉਹਦੇ ਉੱਤੇ ਵੀ ਆਪਾਂ ਵੱਖਰੀ ਵੀਡੀਓ ਦੇ ਵਿੱਚ ਅੱਗੇ ਗੱਲ ਕਰਾਂਗੇ। ਆਉਣ ਵਾਲੇ ਦਿਨਾਂ 'ਚ ਇਹ ਸਾਰੇ ਕਾਰਨਾਂ ਦੇ ਉੱਤੇ ਆਪਾਂ ਵਾਰੀ-ਵਾਰੀ ਗੱਲ ਕਰਨ ਦੀ ਕੋਸ਼ਿਸ਼ ਕਰਨੀ ਹੈ। ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।